ਦੀ ਪਾਰਲੀਮੈਂਟ ਵਿੱਚ ਸਾਡਾ ਗ੍ਰਹਿ ਮੰਤਰੀ ਜਿਹੜਾ ਅਮਿਤ ਸ਼ਾਹ, ਉਹਨਾਂ ਦੇ ਬਾਰੇ 'ਚ ਮਾੜੇ ਸ਼ਬਦ ਬੋਲਦਾ ਤੇ ਨਾਲ Guru Granth Sahib Ji ਦੇ ਬਾਰੇ ਵਿੱਚ ਜਿਹੜੀ ਸ਼ਬਦਾਵਲੀ ਬੋਲਦਾ ਉਹ ਸਨਮਾਨਜਨਕ ਨਹੀਂ ਗੀ। ਤੇ ਸ਼੍ਰੋਮਣੀ ਕਮੇਟੀ ਦੇ ਇਜਲਾਸ ਨੇ ਆਪਣੀ ਡਿਊਟੀ ਨਿਭਾਈ, ਉਸ ਨੂੰ ਇਹ ਗੱਲ ਬਾਰੇ ਕਿਹਾ ਕਿ ਜਿਹੜਾ ਕੁਝ ਤੂੰ ਕਰ ਰਿਹਾ ਬਹੁਤ ਮਾੜਾ। ਇਹ ਆਪਣੇ ਆਪ ਦੇ ਵਿੱਚ ਇੱਕ ਇਤਫਾਕ ਆ। ਜਥੇਦਾਰ ਸਾਡੇ ਲਈ ਸਤਿਕਾਰਯੋਗ ਨੇ, ਅੱਜ ਵੀ ਉਹ ਸਨਮਾਨ ਤੇ ਸਤਿਕਾਰਯੋਗ ਨੇ। ਸੋ ਇਸ ਮਸਲੇ ਦਾ ਹੱਲ ਬੈਠ ਕੇ ਨਿਕਲਿਆ ਜਾਣਾ ਵਾ, ਧਰਨੇ ਲਾ ਕੇ ਨਹੀਂ ਨਿਕਲਣਾ। ਧਰਨੇ ਲਾ ਕੇ ਅਸੀਂ ਕਿਸੇ ਆਪਣੇ ਆਕਾਵਾਂ ਨੂੰ ਖੁਸ਼ ਤਾਂ ਜ਼ਰੂਰ ਕਰ ਸਕਦੇ ਹਾਂ, ਪਰ ਧਰਨਿਆਂ ਨਾਲ ਸਿੱਖੀ ਦੀ ਸ਼ਾਨ ਨਹੀਂ ਬਣਨੀ। ਸਿੱਖੀ ਦੀ ਮਜ਼ਬੂਤੀ ਤੇ ਸਿੱਖੀ ਏਕੇ ਨਾਲ ਹੀ ਹੋਣੀ। ਕਿ ਜਿਹੜੇ ਲੋਕ ਪਿਛਲੇ ਸਮੇਂ 'ਚ ਗਿਆਨੀ ਹਰਪ੍ਰੀਤ ਸਿੰਘ ਨੂੰ ਅਕਾਲ ਤਖਤ ਦੇ ਜਥੇਦਾਰ ਤੋਂ ਹਟਾਉਣਾ ਚਾਹੁੰਦੇ ਸੀ, ਅੱਜ ਉਹ ਝੰਡਾ ਚੱਕ ਕੇ ਉਹਨੂੰ ਬਹਾਲ ਕਰਨਾ ਚਾਹੁੰਦੇ ਆ। ਇਹ ਬਹੁਤ ਵੱਡੀ ਗੱਲ ਆ। ਦੇਖੋ, ਅੱਜ ਦਾ ਬਜਟ ਇਜਲਾਸ ਸੀ ਤੇ ਬਜਟ ਇਜਲਾਸ ਉਸ ਸੰਸਥਾ ਦਾ ਜਿਹੜੀ ਇੱਕ ਚੁਣੀ ਹੋਈ ਆ, ਬੜੇ ਵਿਧੀ ਵਿਧਾਨ ਨਾਲ ਸਾਰਾ ਕੁਝ ਹੋਇਆ। ਕੁਝ ਸਾਡੇ ਭਰਾਵਾਂ ਨੇ Guru Granth Sahib Ji ਦੀ ਹਾਜ਼ਰੀ 'ਚ ਉੱਥੇ ਹੋ ਹੱਲਾ ਕੀਤਾ ਜਿਹੜਾ ਬਣਦਾ ਨਹੀਂ ਸੀ, ਤੇ ਉਹਦੇ ਬਾਵਜੂਦ ਬਹੁਤ ਅੱਛਾ ਬਜਟ ਜਿਹੜਾ ਪਾਸ ਹੋਇਆ। ਹੁਣ ਮੇਰੀ ਤੁਹਾਡੇ ਨਾਲ ਜਿਹੜੀ ਜਿਹੜਾ ਤੁਹਾਡਾ ਸਵਾਲ ਸੀ, ਉਹਦੀ ਇੱਕ ਗੱਲ ਇੱਕੋ ਹੀ ਆ ਕਿ ਡਿਊਟੀ, ਇੱਕ ਡਿਊਟੀ ਸ਼ਬਦ ਹੁੰਦਾ, ਇੱਥੇ ਡਿਊਟੀਆਂ ਵੱਖਰੀਆਂ ਵੱਖਰੀਆਂ ਨਿਭਾਈਆਂ ਗਈਆਂ। ਇੱਕ ਡਿਊਟੀ ਨਿਭਾਈ ਆ ਸ਼੍ਰੋਮਣੀ ਕਮੇਟੀ ਦੇ ਸਮੁੱਚੇ ਇਜਲਾਸ ਨੇ ਤੇ ਪ੍ਰਧਾਨ ਸ਼੍ਰੋਮਣੀ ਕਮੇਟੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, ਉਹਨੇ ਡਿਊਟੀ ਨਿਭਾਈ ਕਿ ਸਿੱਖਾਂ ਦੇ ਸਨਮਾਨਿਤ ਸ਼ਖਸੀਅਤ, ਅਕਾਲ ਤਖਤ ਸਾਹਿਬ ਤੋਂ ਵੱਡਾ ਸਨਮਾਨ ਮਿਲਿਆ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਬਾਰੇ ਵਿੱਚ ਦੇਸ਼ ਦੀ ਪਾਰਲੀਮੈਂਟ ਵਿੱਚ ਸਾਡਾ ਗ੍ਰਹਿ ਮੰਤਰੀ ਜਿਹੜਾ ਅਮਿਤ ਸ਼ਾਹ, ਉਹਨਾਂ ਦੇ ਬਾਰੇ 'ਚ ਮਾੜੇ ਸ਼ਬਦ ਬੋਲਦਾ ਤੇ ਨਾਲ Guru Granth Sahib Ji ਦੇ ਬਾਰੇ ਵਿੱਚ ਜਿਹੜੀ ਸ਼ਬਦਾਵਲੀ ਬੋਲਦਾ ਉਹ ਸਨਮਾਨਜਨਕ ਨਹੀਂ ਗੀ। ਤੇ ਸ਼੍ਰੋਮਣੀ ਕਮੇਟੀ ਦੇ ਇਜਲਾਸ ਨੇ ਆਪਣੀ ਡਿਊਟੀ ਨਿਭਾਈ, ਉਸ ਨੂੰ ਇਹ ਗੱਲ ਬਾਰੇ ਕਿਹਾ ਕਿ ਜਿਹੜਾ ਕੁਝ ਤੂੰ ਕਰ ਰਿਹਾ ਬਹੁਤ ਮਾੜਾ। ਤੇ ਦੂਜੇ ਪਾਸੇ ਦੂਜੇ ਪਾਸੇ ਇੱਕ ਡਿਊਟੀ ਹੋਰ ਨਿਭਾਈ ਜਾ ਰਹੀ ਆ ਕਿ ਜਿਨ੍ਹਾਂ ਦਾ ਮਕਸਦ ਸੀ ਕਿ ਦਿੱਲੀ ਦੇ ਵੱਲ ਆਪਾਂ ਕੂਚ ਕਰਦੇ, ਮਾਰਚ ਕਰਦੇ, ਤਾਂ ਉਸ ਪ੍ਰੋਗਰਾਮ ਦੇ ਵਿੱਚ ਦਿੱਲੀ ਤੋਂ ਅਮਿਤ ਸ਼ਾਹ ਦੇ ਨੁਮਾਇੰਦੇ ਆਪਣੀ ਡਿਊਟੀ ਨਿਭਾਉਣ ਲਈ ਆਏ। ਸਾਡੇ ਬੜੇ ਸਤਿਕਾਰਯੋਗ ਦਿੱਲੀ ਦੇ ਪ੍ਰਧਾਨ ਕਾਲਕਾ ਜੀ ਉੱਥੇ ਆਏ, ਸਾਡੇ ਬੜੇ ਸਤਿਕਾਰਯੋਗ ਦਾਦੂਵਾਲ ਸਾਹਿਬ ਜਿਹੜੇ ਕਿ ਹਰਿਆਣਾ ਕਮੇਟੀ ਦੇ ਨੁਮਾਇੰਦੇ ਬਣਾਏ ਸੀ ਬੀਜੇਪੀ ਨੇ, ਉਹ ਨਹੀਂ, ਇਹ ਵਿਚਾਰੇ ਹਾਰ ਗਏ, ਉਹ ਡਿਊਟੀ ਨਿਭਾਉਣ ਵਾਸਤੇ ਆਏ, ਇੰਨੀ ਦੂਰੋਂ ਚੱਲ ਕੇ ਆਏ। ਇਹ ਆਪੋ ਆਪਣੀਆਂ ਡਿਊਟੀਆਂ ਵਾ ਜਿਹਨੂੰ ਜਿਹਨੂੰ ਸਿੱਖ ਸਮਾਜ ਦੇਖ ਰਿਹਾ।
ਕਿ ਕਿੱਥੇ ਸ਼੍ਰੋਮਣੀ ਕਮੇਟੀ ਆਪਣਾ ਫਰਜ਼ ਅਦਾ ਕਰ ਰਹੀ ਆ ਦਿੱਲੀ ਦੇ ਬਾਰੇ ਚ, ਕਿ ਉਹ ਸੰਤਾਂ ਦੇ ਖਿਲਾਫ ਬੋਲ ਰਹੇ ਨੇ। ਸੰਤ ਮਹਾਂਪੁਰਸ਼ਾਂ ਦੀ ਵਿਰਾਸਤ ਸੰਭਾਲਣ ਵਾਲੇ ਜਿਹੜੇ ਆ, ਉਹ ਸ਼੍ਰੋਮਣੀ ਕਮੇਟੀ ਦੇ ਖਿਲਾਫ ਦਿੱਲੀ ਦੇ ਨੁਮਾਇੰਦਿਆਂ ਨੂੰ ਨਾਲ ਲੈ ਕੇ ਸ਼੍ਰੋਮਣੀ ਕਮੇਟੀ ਦੇ ਖਿਲਾਫ ਧਰਨਾ ਲਾ ਰਹੇ ਨੇ। ਇਹ ਆਪਣੇ ਆਪ ਦੇ ਵਿੱਚ ਇੱਕ ਇਤਫਾਕ ਆ, ਜਿਹੜੀ ਮੈਂ ਸਮਝਦਾ ਕਿ ਡਿਊਟੀ ਆ ਸ਼੍ਰੋਮਣੀ ਕਮੇਟੀ ਨੇ ਆਪਣੀ ਨਿਭਾਈ, ਦਿੱਲੀ ਦੇ ਨੁਮਾਇੰਦਿਆਂ ਨੇ ਆਪਣੀ ਨਿਭਾਈ।
ਪਰ ਜਿਹੜਾ ਹੁਣ ਪੰਦਰਾਂ ਅਪ੍ਰੈਲ ਲਾਸਟ ਡੇਟ ਦਿੱਤੀ ਹੈ, ਉਹਦੇ ਵਿੱਚ ਕੀ ਜਥੇਦਾਰ, ਪੁਰਾਣੇ ਜਥੇਦਾਰਾਂ ਦੀ ਬਹਾਲੀ ਹੋਏਗੀ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੰਸਥਾ ਵਾ ਜਿਹਦੇ ਕੋਲੇ ਬਹੁਤ ਸਾਰੇ ਅਧਿਕਾਰ ਨੇ। ਜਥੇਦਾਰ ਸਾਡੇ ਲਈ ਸਤਿਕਾਰਯੋਗ ਨੇ, ਅੱਜ ਵੀ ਉਹ ਸਨਮਾਨ ਤੇ ਸਤਿਕਾਰਯੋਗ ਨੇ। ਸੋ ਇਸ ਮਸਲੇ ਦਾ ਹੱਲ ਬੈਠ ਕੇ ਨਿਕਲਿਆ ਜਾਣਾ ਵਾ, ਧਰਨੇ ਲਾ ਕੇ ਨਹੀਂ ਨਿਕਲਣਾ। ਧਰਨੇ ਲਾ ਕੇ ਅਸੀਂ ਕਿਸੇ ਆਪਣੇ ਆਕਾਵਾਂ ਨੂੰ ਖੁਸ਼ ਤਾਂ ਜ਼ਰੂਰ ਕਰ ਸਕਦੇ ਹਾਂ, ਪਰ ਧਰਨਿਆਂ ਨਾਲ ਸਿੱਖੀ ਦੀ ਸ਼ਾਨ ਨਹੀਂ ਬਣਨੀ। ਸਿੱਖੀ ਦੀ ਮਜ਼ਬੂਤੀ ਤੇ ਸਿੱਖੀ ਏਕੇ ਨਾਲ ਹੀ ਹੋਣੀ ਹੈ ਬਸ।
ਸੋ ਇੱਕ ਆਖਰੀ ਸਵਾਲ ਲੈ ਲਓ, ਇੱਕ ਆਖਰੀ ਸਵਾਲ ਲੈ ਲਓ ਖੰਨਾ ਸਾਹਿਬ, ਇੱਕ
ਅੱਛਾ, ਇੱਕ ਲਾਸਟ ਸਵਾਲ ਹੈ ਕਿ ਉਹਨਾਂ ਨੇ ਕਿਹਾ ਇੱਕੀ ਸਾਲ ਰਾਜੀਨਾਮਾ ਬੀਜੇਪੀ ਨਾਲ ਅਕਾਲੀ ਦਲ ਦਾ ਰਿਹਾ, ਜਿਹੜੇ ਕਿ ਇਸ ਵੇਲੇ ਇੱਕ ਪਰਿਵਾਰ ਕਾਬਜ ਹੈ, ਤੇ ਕਹਿੰਦੇ ਇਲਜ਼ਾਮ ਸਾਡੇ ਤੇ
ਲਾਓ ਲਾ ਲਓ ਨਾਲ।
ਇਹ ਕਦੋਂ ਕਹਿੰਦੇ ਆ ਜੀ ਵੀ ਇਹ ਸਮਝੌਤਾ ਨਹੀਂ ਹੋ ਸਕਦਾ? ਇਹ ਦੇਸ਼ ਆ ਜਿਹੜਾ, ਇਹ ਦੇਸ਼ ਕਿਨਾ ਗੱਠਜੋੜਾਂ ਦਾ ਦੇਸ਼ ਆ, ਪਰ ਇਹਦਾ ਮਤਲਬ ਇਹ ਤਾਂ ਨਹੀਂਗਾ ਵੀ ਅਸੀਂ ਸਿਰ ਤੇ ਬਿਠਾ ਕੇ ਆਪਣੇ ਧਰਮ ਦੇ ਅਧੀਨ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੂੰ ਅਸੀਂ ਤੁੜਵਾ ਲਈਏ।
ਜੀ ਜੀ
ਜੇ ਅੱਗੇ ਇੱਕੀ ਸਾਲ ਸਮਝੌਤਾ ਰਿਹਾ ਤੇ ਹੁਣ ਜਿਹੜਾ ਪਾਰਲੀਮੈਂਟ ਉਹ ਸਮਝੌਤਾ ਤੋੜਿਆ ਕਿਹਨੇ? ਅਕਾਲੀ ਦਲ ਨੇ। ਇਸੇ ਕਰਕੇ ਤੋੜਿਆ ਕਿ ਸਾਡੀਆਂ ਸੰਸਥਾਵਾਂ ਦੇ ਬਾਰੇ ਗੱਲ ਨਿਬੇੜੋ, ਬੰਦੀ ਸਿੰਘਾਂ ਨੂੰ ਰਿਹਾ ਕਰੋ ਤੇ ਕਿਸਾਨਾਂ ਦਾ ਮਸਲਾ ਹੱਲ ਕਰੋ। ਤੇ ਜੇ ਤੋੜਿਆ ਤਾਂ ਵੀ ਅਕਾਲੀ ਦਲ ਨੇ ਤੋੜਿਆ। ਇਹ ਗੱਲ ਸਾਨੂੰ ਸਾਰਿਆਂ ਨੂੰ ਸਮਝ ਲੈਣੀ ਚਾਹੀਦੀ ਹੈ।
ਗਰੇਵਾਲ ਸਾਹਿਬ, ਇੱਕ ਸਵਾਲ ਲੈ ਲਓ ਕਿ ਪਹਿਲਾਂ ਸਮੇਂ ਦੀ ਗੱਲ ਕਰੀਏ ਤਾਂ ਗਿਆਨੀ ਹਰਪ੍ਰੀਤ ਸਿੰਘ ਆਪ ਖੁਦ ਕਹਿੰਦੇ ਸੀ ਕਿ ਮੈਨੂੰ ਹਟਾ ਦਿਓ, ਮੈਂ ਕਥਾ ਕਰਕੇ ਗੁਜ਼ਾਰਾ ਕਰ ਲਿਆ ਕਰਾਂਗਾ, ਮੈਨੂੰ ਸੁਰੱਖਿਆ ਵੀ ਨਹੀਂ ਚਾਹੀਦੀ। ਪਰ ਹੁਣ ਜਦੋਂ ਅੰਤਰਿਮ ਕਮੇਟੀ ਨੇ ਫੈਸਲਾ ਕੀਤਾ ਰਿਪੋਰਟ ਦੇਖਣ ਤੋਂ ਬਾਅਦ, ਤਾਂ ਹੁਣ ਉਹ ਆਪ ਨਹੀਂ ਚਾਹੁੰਦੇ ਕਿ ਵਾਪਸੀ ਆਉਣਾ, ਤੇ ਬਾਕੀ ਸੰਸਥਾਵਾਂ ਲੱਗੀਆਂ ਨੇ ਜ਼ੋਰ ਲਾ ਕੇ ਉਹਨਾਂ ਨੂੰ ਵਾਪਸ ਲੈ ਕੇ ਆਉਣਾ। ਉਹ ਖੁਸ਼ ਨੇ, ਉਹ ਕਹਿੰਦੇ ਚੰਗਾ ਹੋਇਆ ਮੇਰਾ ਚਰਖਾ ਟੁੱਟਾ, ਜਿੰਦ ਜਾਬੋ ਛੁੱਟੀ।
ਮੈਨੂੰ ਨਾ ਤੁਸੀਂ, ਮੈਂ ਸਾਰਿਆਂ ਦਾ ਸਤਿਕਾਰ ਕਰਦਾ ਵੱਡਿਆਂ ਦਾ। ਇੱਥੇ ਇੱਕ ਨਵਾਂ ਸਵਾਲ ਪੈਦਾ ਹੋ ਗਿਆ ਕਿ ਜਿਹੜੇ ਲੋਕ ਪਿਛਲੇ ਸਮੇਂ 'ਚ ਗਿਆਨੀ ਹਰਪ੍ਰੀਤ ਸਿੰਘ ਨੂੰ ਅਕਾਲ ਤਖਤ ਦੇ ਜਥੇਦਾਰ ਤੋਂ ਹਟਾਉਣਾ ਚਾਹੁੰਦੇ ਸੀ, ਅੱਜ ਉਹ ਝੰਡਾ ਚੱਕ ਕੇ ਉਹਨੂੰ ਬਹਾਲ ਕਰਨਾ ਚਾਹੁੰਦੇ ਆ। ਇਹ ਬਹੁਤ ਵੱਡੀ ਗੱਲ ਆ। ਇਹ ਮੈਨੂੰ ਹੱਲ ਤਾਂ ਨਿਕਲੇਗਾ, ਸਮਾਂ ਹੱਲ ਕੱਢੇਗਾ।
ਨਹੀਂ, ਇਹਦਾ ਫਿਰ ਹੱਲ ਕੀ ਹੈ? ਪਰ ਨਹੀਂ, ਇਹ ਕਿੱਧਰ ਪਰ ਜਿਸ ਤਰੀਕੇ ਨਾਲ ਕੌਮ ਧਰਨਾ।
ਮੇਰਾ ਪੰਗਾ ਨਾ ਪਵਾਓ ਤੁਸੀਂ।